ਬਲਵਿੰਦਰ ਸਿੰਘ ਭੂੰਦੜ ਨੂੰ ਇਹ ਤਾਂ ਪੁੱਛ ਸਕਦੇ ਨੇ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਦਿੱਤਾ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲਾਂ ਲਈ ਕੱਢਿਆ ਜਾਵੇ, ਤਾਂ ਭੂੰਦੜ ਤੂੰ ਕਿਉਂ ਨਹੀਂ ਕੱਢਿਆ? ਤੇ ਦਲਜੀਤ ਚੀਮਾ, ਤੂੰ ਇਹ ਦੱਸ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕਰ ਦਿੱਤਾ ਸੀ ਵੀ ਵਲਟੋਹੇ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਜਾਵੇ, ਤੇ ਫੇਰ ਤੂੰ ਉਹਦਾ ਅਸਤੀਫਾ ਕਿਉਂ ਪ੍ਰਵਾਨ ਕੀਤਾ? ਹਰਜਿੰਦਰ ਸਿੰਘ ਧਾਮੀ, ਉਹ ਵੀ ਇਹਨਾਂ ਦੇ ਬਰਾਬਰ ਦਾ ਹੀ ਦੋਸ਼ੀ ਹੈ। ਉਹ ਇਸ ਤ੍ਰਿਮੂਰਤੀ ਦਾ ਭਾਗ ਹੈ। ਭੂੰਦੜ, ਚੀਮਾ ਤੇ ਧਾਮੀ, ਇਹਨਾਂ ਦੀ ਇੱਕ ਤ੍ਰਿਮੂਰਤੀ ਹੈ ਜਿਹੜੀ ਸਾਜ਼ਿਸ਼ਾਂ ਰਚਣ ਦੇ ਵਿੱਚ ਬਹੁਤ ਮਾਹਰ ਹੈ। ਇਹ ਅਕਾਲੀ ਨਹੀਂ, ਇਹ ਅਕਾਲ ਪੁਰਖ ਨੂੰ ਨਹੀਂ ਮੰਨਦੇ, ਇਹ ਪੰਜਾਬੀ ਪਾਰਟੀ ਵਾਲੇ ਨੇ। ਇਹ ਵੋਟਾਂ ਲੈਣ ਡੇਰਿਆਂ 'ਚ ਵੀ ਜਾਂਦੇ ਨੇ। ਉਹ ਅਕਾਲੀ ਵੋਟਾਂ ਲੈਣ ਡੇਰਿਆਂ 'ਚ ਜਾਂਦੇ ਹੀ ਨਹੀਂ ਸੀ, ਉਹਨਾਂ ਨੂੰ ਵੋਟਾਂ ਦੀ ਪਰਵਾਹ ਨਹੀਂ, ਉਹ ਬਾਣੀ ਬਾਣੇ ਤੇ ਪੰਥ ਨੂੰ ਸਮਰਪਿਤ ਸਨ। ਜਿਹੜੀ ਤੁਸੀਂ ਸੱਤ ਮੈਂਬਰੀ ਕਮੇਟੀ ਬਣਾਈ ਹੈ, ਇਸ ਕਮੇਟੀ ਨੂੰ ਰੱਦ ਕਰੋ। ਇਹਨਾਂ 'ਚ ਤਾਂ ਉਹ ਬੰਦੇ ਨੇ ਜਿਹੜੇ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਮੈਂ ਇੱਕ ਨਾਂ ਲੈ ਦਿੰਦਾ ਝੁੰਦਾ ਸਾਹਿਬ ਦਾ। ਝੁੰਦਾ ਸਾਹਿਬ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ, ਉਹ ਇਹ ਕਿ ਮੌਜੂਦਾ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਅਕਾਲੀ ਦਲ ਦੀ, ਇਹ ਨੂੰ ਸਾਰਿਆਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਨੇ। ਉਹਨਾਂ ਨੇ ਤਾਂ ਅਸਤੀਫੇ ਦਿੱਤੇ ਨਹੀਂ, ਪਰ ਝੁੰਦਾ ਸਾਹਿਬ ਜਿਹੜੇ ਝੁੰਦਾ ਰਿਪੋਰਟ ਪੇਸ਼ ਕੀਤੀ ਸੀ, ਉਹ ਆਪ ਹੀ ਉਹਨਾਂ ਨੇ ਜਾ ਵੜਿਆ ਮੁੜ ਕੇ। ਅਸੀਂ ਪੁਰਜੋਰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬੀਬਾ ਸਤਵੰਤ ਕੌਰ ਜੀ ਨੂੰ ਇਹਨਾਂ ਦੋਸ਼ੀਆਂ ਵਾਲੀ ਕਮੇਟੀ 'ਚ ਨਾ ਪਾਇਆ ਜਾਵੇ, ਕਮੇਟੀ ਰੱਦ ਕੀਤੀ ਜਾਵੇ। ਫਿਰ ਜਿਸ ਤਰ੍ਹਾਂ ਦੀ ਤੁਸੀਂ ਕਮੇਟੀ ਬਣਾਈ ਹੈ, ਫਿਰ ਤਾਂ ਸੁਖਬੀਰ ਬਾਦਲ ਹੀ ਪ੍ਰਧਾਨ ਬਣੂਗਾ ਕਿ ਬਾਦਲ ਦਲ ਹੋਊਗਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ। ਦੁਨੀਆ ਦੇ ਹਰ ਕੋਨੇ ਵਿੱਚ ਬੈਠੇ Dard e quam channel ਦੇ ਦਰਸ਼ਕਾਂ ਨੂੰ ਜੀਓ ਆਇਆਂ ਕਹਿੰਦੇ ਹਾਂ ਜੀ। ਦੋਸਤੋ, ਵੈਸੇ ਤਾਂ ਸਾਡੇ ਸਿੰਘ ਸਾਹਿਬਾਨ ਨੇ ਦਾਗੀ ਦਲੀਆਂ ਅੱਗੇ ਗੋਡੇ ਟੇਕ ਹੀ ਦਿੱਤੇ ਨੇ, ਪਰ ਫੇਰ ਵੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਨੇ ਸਾਡੇ ਸਿੰਘ ਸਾਹਿਬਾਨ ਨੂੰ ਇੱਕ ਹੋਰ ਸੁਨਹਿਰੀ ਮੌਕਾ ਦਿੱਤਾ ਹੈ, ਜਿਸ ਵਿੱਚੋਂ ਜੇ ਇਹ ਪਾਸ ਹੋ ਜਾਂਦੇ ਨੇ ਤਾਂ ਸਿੱਖ ਕੌਮ ਵੀ ਇਹਨਾਂ ਦਾ ਪੂਰਾ ਸਤਿਕਾਰ ਕਰੇਗੀ ਤੇ ਗੁਰੂ ਮਹਾਰਾਜ ਵੀ ਇਹਨਾਂ ਤੇ ਪੂਰੇ ਖੁਸ਼ ਹੋਣਗੇ। ਉਹ ਮੌਕਾ ਹੈ ਜਦੋਂ ਸੁਖਬੀਰ ਬਾਦਲ ਆਪਣੇ ਦੋਸ਼ੀਆਂ ਦੀ ਟੋਲੀ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਪੂਰੀ ਕਰਨ ਉਪਰੰਤ ਪੁੱਜੇਗਾ, ਤਾਂ ਉਦੋਂ ਸਿੰਘ ਸਾਹਿਬ ਨੇ ਇਹ ਦੇਖਣਾ ਹੈ ਕਿ ਇਹਨਾਂ ਦਾ ਹੁਣ ਕੀ ਕਰਨਾ ਹੈ, ਇਹਨਾਂ ਨੂੰ ਦੋਸ਼ ਮੁਕਤ ਕਰਨਾ ਹੈ ਜਾਂ ਇਹਨਾਂ ਦਾ ਕੁਝ ਹੋਰ ਕਰਨਾ ਹੈ। ਦੋਸਤੋ, singhsahib ਘੱਟੋ ਘੱਟ ਬਲਵਿੰਦਰ ਸਿੰਘ ਭੂੰਦੜ ਨੂੰ ਇਹ ਤਾਂ ਪੁੱਛ ਸਕਦੇ ਨੇ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਦਿੱਤਾ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲਾਂ ਲਈ ਕੱਢਿਆ ਜਾਵੇ, ਤਾਂ ਭੂੰਦੜ ਤੂੰ ਕਿਉਂ ਨਹੀਂ ਕੱਢਿਆ? ਤੇ ਨਾਲ ਦੀ ਨਾਲ ਉਹ ਦਲਜੀਤ ਚੀਮੇ ਨੂੰ ਹੀ ਇਹ ਪੁੱਛ ਸਕਦੇ ਨੇ ਕਿ ਦਲਜੀਤ ਚੀਮਾ, ਤੂੰ ਇਹ ਦੱਸ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕਰ ਦਿੱਤਾ ਸੀ ਵੀ ਵਲਟੋਹੇ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਜਾਵੇ, ਤੇ ਫੇਰ ਤੂੰ ਉਹਦਾ ਅਸਤੀਫਾ ਕਿਉਂ ਪ੍ਰਵਾਨ ਕੀਤਾ? ਤੁਸੀਂ ਕਹੋਗੇ ਅਸਤੀਫਾ ਦੇਗਾ। ਅਸਤੀਫਾ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਵੀ ਦੇ ਦਿੱਤਾ ਸੀ, ਪਰ ਬਾਦਲ ਨੇ ਉਹਨਾਂ ਦਾ ਅਸਤੀਫਾ ਨਹੀਂ ਸੀ ਪਾਸ ਕੀਤਾ, ਬਾਕਾਇਦਾ ਉਹਨਾਂ ਨੂੰ ਜਲੀਲ ਕਰਕੇ ਕੱਢਿਆ ਸੀ। ਤੇ ਤੁਸੀਂ ਮੇਰੇ ਹੁਕਮ ਦੀ ਤੋਹੀਨ ਕੀਤੀ ਹੈ, ਇੱਕ ਨੰਬਰ ਇੱਕ। ਨੰਬਰ ਦੋ ਤੇ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਚੀਮੇ ਦੋਨਾਂ ਨੂੰ ਇਹ ਪੁੱਛਿਆ ਜਾਵੇ ਕਿ ਦੋ ਦਸੰਬਰ ਨੂੰ ਕੋਰ ਕਮੇਟੀ ਨੂੰ ਇਹ ਹੁਕਮ ਕੀਤਾ ਸੀ ਕਿ ਜਿਨ੍ਹਾਂ ਦੇ ਅਸਤੀਫੇ ਤੁਹਾਡੇ ਕੋਲ ਆ ਚੁੱਕੇ ਨੇ, ਉਹਨਾਂ ਦੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਵੇ ਤਿੰਨ ਦਿਨਾਂ ਦੇ ਅੰਦਰ ਅੰਦਰ, ਪਰ ਤੁਸੀਂ ਲਿਚ ਗੜਿੱਚੀਆਂ ਕਰਦੇ ਰਹੇ, ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਨਹੀਂ ਦਿੱਤੇ ਤੇ ਹੋਰ ਬਹਾਨੇ ਘੜਦੇ ਰਹੇ। ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਨਹੀਂ ਤਾਂ ਹੋਰ ਕੀ ਹੈ? singhsahib ਜੀ, ਦੋ ਦੋਸ਼ੀ ਤਾਂ ਇਹ ਨੇ, ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ। singhsahib ਜੀ, ਬੇਸ਼ੱਕ ਉਹ ਤੁਹਾਨੂੰ ਨਿਯੁਕਤ ਕਰਨ ਦੀ ਪਾਵਰ ਰੱਖਦੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਇਹਨਾਂ ਦੇ ਬਰਾਬਰ ਦਾ ਹੀ ਦੋਸ਼ੀ ਹੈ। ਉਹ ਇਸ ਤ੍ਰਿਮੂਰਤੀ ਦਾ ਭਾਗ ਹੈ। ਭੂੰਦੜ, ਚੀਮਾ ਤੇ ਧਾਮੀ ਇਹਨਾਂ ਦੀ ਇੱਕ ਤ੍ਰਿਮੂਰਤੀ ਹੈ ਜਿਹੜੀ ਸਾਜ਼ਿਸ਼ਾਂ ਰਚਣ ਦੇ ਵਿੱਚ ਬਹੁਤ ਮਾਹਰ ਹੈ ਤੇ ਉਹ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਵੀ ਗੁੰਮਰਾਹ ਕਰਦੀ ਰਹੀ ਹੈ ਤੇ ਹੁਣ ਵੀ ਗੁੰਮਰਾਹ ਕਰ ਰਹੀ ਹੈ। singhsahib ਜੀ, ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਜੋ ਆਦੇਸ਼ ਕਰ ਦਿੱਤਾ, ਉਹ ਤੁਸੀਂ ਇਕੱਲੇ ਕਿਵੇਂ ਬਦਲ ਸਕਦੇ ਹੋ? ਵਾਪਸ ਨਹੀਂ ਲੈ ਸਕਦੇ, ਇਹਨਾਂ ਨੂੰ ਸਮਾਂ ਨਹੀਂ ਦੇ ਸਕਦੇ ਜਿਹੜਾ ਕਿ ਤੁਸੀਂ ਵੀਹ ਤਾਰੀਖ ਤੱਕ ਦਾ ਸਮਾਂ ਦਿੱਤਾ ਹੈ। ਸਮਾਂ ਤਿੰਨ ਦਿਨਾਂ ਦਾ ਦਿੱਤਾ ਸੀ, ਉਸ ਤੇ ਉਹਦੀ ਇਹਨਾਂ ਨੇ ਉਸ ਹੁਕਮ ਦੀ ਇਹਨਾਂ ਨੇ ਉਲੰਘਣਾ ਕੀਤੀ ਹੈ, ਉਹਦੇ ਬਦਲੇ 'ਚ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ।
ਹਾਂ ਸਿੰਘ ਸਾਹਿਬ ਜੀ, ਇੱਕ ਬੇਨਤੀ ਇਹ ਹੈ, ਇਸ ਤ੍ਰਿਮੂਰਤੀ ਨੂੰ ਸਿੰਘ ਸਾਹਿਬ ਜੀ ਐਸੀ ਸਜ਼ਾ ਸੁਣਾਈ ਜਾਵੇ, ਐਸੀ ਸਜ਼ਾ ਸੁਣਾਈ ਜਾਵੇ ਕਿ ਤੁਸੀਂ ਵੀ ਅਕਾਲੀ ਫੂਲਾ ਸਿੰਘ ਦੇ ਬਰਾਬਰ ਖੜੇ ਹੋ ਸਕੋ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸੰਗਤਾਂ ਨੇ ਤੁਹਾਡੇ ਕਿਸੇ ਹੁਕਮ ਦੀ ਪਰਵਾਹ ਕਰਨੀ ਨਹੀਂ। ਜਿਵੇਂ ਅਕਾਲੀ ਨਹੀਂ ਨਾ ਕਰਦੇ ਹੁਣ, ਇਹ ਬਾਦਲ ਦਲੀਏ ਨਹੀਂ ਕਰਦੇ ਤੁਹਾਡੇ ਹੁਕਮਾਂ ਦੀ ਪਰਵਾਹ, ਫਿਰ ਸੰਗਤਾਂ ਨੇ ਵੀ ਤੁਹਾਡੇ ਹੁਕਮ ਦੀ ਪਰਵਾਹ ਨਹੀਂ ਕਰਨੀ, ਜਿਹਦੇ ਨਾਲ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲੱਗੇਗੀ। ਸਿੰਘ ਸਾਹਿਬ ਜੀ, ਇੱਕ ਬੇਨਤੀ ਹੋਰ ਕਿ ਤੁਸੀਂ ਸਮੁੱਚੇ ਸਿੱਖ ਸੰਸਾਰ ਦੇ, ਸਿੱਖ ਕੌਮ ਦੇ ਰਹਿਨੁਮਾ ਹੋ, ਨਾ ਕਿ ਤੁਸੀਂ ਬਾਦਲ ਦਲ ਦੇ। ਸਿੰਘ ਸਾਹਿਬ ਜੀ, ਦੁਨੀਆ ਦੇ ਹਰ ਦੇਸ਼ ਵਿੱਚ, ਹਰ ਦੇਸ਼ ਵਿੱਚ ਸਿੱਖ ਬੈਠਾ ਹੈ ਤੇ ਉਹ ਸਿੱਖ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਨੇ, ਬਹੁਤ ਉੱਚੇ ਉੱਚੇ ਰੁਤਬਿਆਂ ਤੇ ਬੈਠੇ ਨੇ। ਪੰਜਾਬ ਦੇ ਇਹਨਾਂ ਜਿਹੜੇ ਦੋਸ਼ੀ ਮੰਤਰੀ ਜੇ ਤੁਰੇ ਫਿਰਦਾ, ਇਹਨਾਂ ਨੂੰ ਕਿਤੇ ਵੱਡੇ ਰੁਤਬੇ ਨੇ ਉਹਨਾਂ ਕੋਲੇ, ਕਿਤੇ ਵੱਡੇ ਰੁਤਬੇ ਨੇ। ਤੇ ਫੇਰ ਉਹਨਾਂ ਦਾ ਵੀ ਖਿਆਲ ਰੱਖਣਾ ਪੈਣਾ ਹੈ, ਕਿਉਂਕਿ ਕੋਈ ਸਿੱਖ ਕਾਂਗਰਸ ਪਾਰਟੀ 'ਚ ਹੈ, ਕੋਈ ਬੀਜੇਪੀ 'ਚ, ਕੋਈ ਆਮ ਆਦਮੀ ਪਾਰਟੀ 'ਚ, ਸਿੱਖ ਹਰ ਇੱਕ ਪਾਰਟੀ 'ਚ ਨੇ। ਜੇ ਤੁਸੀਂ ਇਕੱਲੇ ਅਕਾਲੀ ਦਲ ਦੀ ਗੱਲ ਕਰੋਗੇ ਤਾਂ ਦੂਜੀਆਂ ਪਾਰਟੀਆਂ ਵਿੱਚ ਬੈਠੇ ਸਿੱਖ ਜਾਂ ਬਾਹਰਲੇ ਦੇਸ਼ਾਂ ਵਿੱਚ ਬੈਠੇ ਸਿੱਖ ਜਿਹੜੇ ਵੱਖ-ਵੱਖ ਪਾਰਟੀਆਂ 'ਚ ਉੱਥੇ ਕੰਮ ਕਰ ਰਹੇ ਨੇ, ਉਹ ਤੁਹਾਡੇ ਹੁਕਮ ਦੇ ਬਾਰੇ ਕੀ ਕਹਿਣਗੇ? ਕੀ ਉਹ ਤੁਹਾਡੇ ਹੁਕਮ ਦੀ ਪਾਲਣਾ ਕਰਨਗੇ? ਨਹੀਂ ਕਰਨਗੇ। ਸੋ ਸਿੰਘ ਸਾਹਿਬ ਜੀ, ਆਪਾਂ ਨੂੰ ਬੜੀ ਸੋਚ ਵਿਚਾਰ ਦੇ ਨਾਲ ਕੋਈ ਵੀ ਫੈਸਲਾ ਲੈਣਾ ਚਾਹੀਦਾ ਹੈ। ਸਿੰਘ ਸਾਹਿਬ ਜੀ, ਤੁਸੀਂ ਇਹ ਕਹੋਗੇ ਕਿ ਹਰੇਕ ਚੈਨਲ ਵਾਲਾ, ਹਰੇਕ ਸੋਸ਼ਲ ਮੀਡੀਆ ਵਾਲਾ ਆਪਦੀਆਂ ਜਵਲੀਆਂ ਮਾਰੀ ਜਾਂਦਾ ਹੈ, ਸਿੱਖ ਇਤਿਹਾਸ ਉਹਨੇ ਪੜ੍ਹਿਆ ਨਹੀਂ, ਕੀ ਮਰਿਆਦਾ ਕੀ ਨਹੀਂ। ਸਿੰਘ ਸਾਹਿਬ ਜੀ, ਪੌਣੀ ਸਦੀ ਤੋਂ ਵੱਧ ਹੰਢਾ ਚੁੱਕੇ ਹਾਂ, ਸਿੱਖ ਇਤਿਹਾਸ ਚੰਗੀ ਤਰ੍ਹਾਂ ਵਾਚ ਰਹੇ ਹਾਂ, ਪੜ੍ਹਦੇ ਹਾਂ। ਤੁਸੀਂ ਇਹ ਕਹੋਗੇ ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੋਈ ਸੀ। ਬਿਲਕੁਲ ਹੋਈ ਸੀ, ਬਿਲਕੁਲ ਸਹੀ ਹੈ ਤੁਹਾਡਾ ਇਹ ਕਹਿਣਾ। ਪਰ ਸਿੰਘ ਸਾਹਿਬ ਜੀ, ਉਹ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਚ ਜਿਹੜਾ ਬਣਿਆ ਸੀ, ਉਹਦੇ ਵਿੱਚ ਸਾਰੇ ਮੈਂਬਰ ਅਕਾਲੀ ਸਨ, ਇੱਕ ਅਕਾਲ ਪੁਰਖ ਨੂੰ ਮੰਨਣ ਵਾਲੇ ਸਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ।
ਇਹ ਅਕਾਲੀ ਨਹੀਂ, ਇਹ ਅਕਾਲ ਪੁਰਖ ਨੂੰ ਨਹੀਂ ਮੰਨਦੇ, ਇਹ ਪੰਜਾਬੀ ਪਾਰਟੀ ਵਾਲੇ ਨੇ। ਇਹ ਵੋਟਾਂ ਲੈਣ ਡੇਰਿਆਂ 'ਚ ਵੀ ਜਾਂਦੇ ਨੇ। ਉਹ ਅਕਾਲੀ ਵੋਟਾਂ ਲੈਣ ਡੇਰਿਆਂ 'ਚ ਜਾਂਦੇ ਨਹੀਂ ਸੀ, ਉਹਨਾਂ ਨੂੰ ਵੋਟਾਂ ਦੀ ਪਰਵਾਹ ਨਹੀਂ, ਉਹ ਬਾਣੀ ਬਾਣੇ ਤੇ ਪੰਥ ਨੂੰ ਸਮਰਪਿਤ ਸਨ। singhsahib ਜੀ, ਇੱਕ ਬੇਨਤੀ ਇਹ, ਤੁਸੀਂ ਆਪਣੇ ਹੀ ਹੁਕਮਨਾਮੇ ਵਿੱਚ ਇਹ ਐਲਾਨ ਕੀਤਾ ਸੀ ਕਿ ਬਾਗੀ ਤੇ ਦਾਗੀ ਦੋਹੇ ਧੜੇ ਪੰਥਕ ਹਿੱਤਾਂ ਦੀ ਤਰਜਮਾਨੀ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਹੋਏ ਨੇ, ਤਰਜਮਾਨੀ ਨਹੀਂ ਕਰ ਸਕੇ। ਇਹਨਾਂ ਨੇ ਕੁਰਬਾਨੀਆਂ ਵਾਲਾ ਸ਼੍ਰੋਮਣੀ ਅਕਾਲੀ ਦਲ ਵੀ ਖਤਮ ਕੀਤਾ ਹੈ। ਇਹਨਾਂ ਨੇ ਸਿੱਖ ਸੰਸਥਾਵਾਂ ਦੇ ਅਕਸ ਨੂੰ ਵੀ ਢਾਹ ਲਾਈ ਹੈ, ਅਕਾਲ ਤਖਤ ਨੂੰ ਵੀ ਢਾਹ ਲਾਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਢਾਹ ਲਾਈ ਹੈ ਤੇ ਅਕਾਲੀ ਦਲ ਉੱਨੀ ਸੌ ਵੀਹ ਵਾਲੇ ਨੂੰ ਵੀ ਢਾਹ ਲਾਈ ਹੈ। ਇਹ ਕਾਬਲ ਨਹੀਂ, ਇਹਨਾਂ ਨੂੰ ਤੁਸੀਂ ਅਯੋਗ ਕਰਾਰ ਦਿੱਤਾ ਹੈ। singhsahib ਜੀ, ਤੁਸੀਂ ਆਪਣੇ ਹੁਕਮ ਵਿੱਚ ਇਹਨਾਂ ਨੂੰ ਅਯੋਗ ਕਰਾਰ ਦਿੱਤਾ ਹੋਇਆ ਹੈ। ਫਿਰ ਤੁਸੀਂ ਇਹਨਾਂ ਦੋਸ਼ੀਆਂ ਦੀ, ਇਹਨਾਂ ਗੁਨਾਹਗਾਰਾਂ ਦੀ ਹੀ ਕਮੇਟੀ ਬਣਾ ਰਹੇ ਹੋ, ਇਹਨਾਂ ਦੀ ਕਮੇਟੀ ਬਣਾ ਰਹੇ ਹੋ ਕਿ ਅਕਾਲੀ ਦਲ ਦੀ ਭਰਤੀ ਕਰੋ। ਕਿਉਂ ਜੀ? ਤੁਸੀਂ ਆਪ ਹੀ ਸੋਚੋ ਕਿ ਤੁਸੀਂ ਕਿਹਾ ਵੀ ਇਹ ਦੋਸ਼ੀ ਨੇ, ਦਾਗੀ ਨੇ, ਇਹਨਾਂ ਨੇ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰੀ, ਬੁਰੀ ਤਰ੍ਹਾਂ ਫੇਲ ਹੋਏ ਨੇ। ਮੁੜ ਕੇ ਫਿਰ ਤੁਸੀਂ ਉਹਨਾਂ ਦੇ ਫੇਰ ਫੇਰ ਫੇਲ ਹੋ ਜਾਣਗੇ, ਫਿਰ ਤੁਸੀਂ ਬਾਰ-ਬਾਰ ਹੁਕਮਨਾਮੇ ਜਾਰੀ ਕਰਦੇ ਰਹੋ, ਭਰਤੀ ਕਰਦੇ ਰਹਿਣਗੇ। singhsahib ਜੀ, ਇਹ ਫੈਸਲੇ ਤੇ ਵੀ ਵਿਚਾਰ ਕਰਨੀ ਪੈਣੀ ਹੈ ਕਿ ਇਹ ਜਿਹੜੀ ਤੁਸੀਂ ਸੱਤ ਮੈਂਬਰੀ ਕਮੇਟੀ ਬਣਾਈ ਹੈ, ਇਸ ਕਮੇਟੀ ਨੂੰ ਰੱਦ ਕਰੋ। ਇਹਨਾਂ 'ਚ ਤਾਂ ਉਹ ਬੰਦੇ ਨੇ ਜਿਹੜੇ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਮੈਂ ਇੱਕ ਨਾਂ ਲੈ ਦਿੰਦਾ, ਝੁੰਦਾ ਸਾਹਿਬ ਦਾ। ਝੁੰਦਾ ਸਾਹਿਬ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ, ਉਹ ਇਹ ਕਿ ਮੌਜੂਦਾ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਅਕਾਲੀ ਦਲ ਦੀ, ਇਹ ਨੂੰ ਸਾਰਿਆਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਨੇ। ਉਹਨਾਂ ਨੇ ਤਾਂ ਅਸਤੀਫੇ ਦਿੱਤੇ ਨਹੀਂ, ਪਰ ਝੁੰਦਾ ਸਾਹਿਬ ਜਿਹੜੇ ਝੁੰਦਾ ਰਿਪੋਰਟ ਪੇਸ਼ ਕੀਤੀ ਸੀ, ਉਹ ਆਪ ਹੀ ਉਹਨਾਂ ਜਾ ਵੜਿਆ ਮੁੜ ਕੇ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹ ਝੁੰਦਾ ਰਿਪੋਰਟ ਜਿਹੜੇ ਨੇ ਲਾਗੂ ਨਹੀਂ ਕੀਤੀ, ਆਪ ਹੀ ਉਹਨਾਂ ਜਾ ਵੜਿਆ। ਇਹ ਫਿਰ ਕਿਹੇ ਜੀ ਇਹ ਭਰਤੀ ਕਰਨਗੇ? ਬਿਲਕੁਲ ਗਲਤ। ਇਹਨਾਂ ਦੀ ਬਜਾਏ ਹੋਰ ਨਿਊਟਰਲ ਜਾਂ ਤੁਸੀਂ ਆਪਦੀ ਅਗਵਾਈ 'ਚ ਕਰੋ ਜੇ ਅਕਾਲੀ ਦਲ ਦੀ ਭਰਤੀ ਕਰਵਾਉਣੀ ਵੀ ਹੈ। ਇੱਕ ਬੇਨਤੀ ਹੋਰ ਕਹਿਣੀ ਚਾਹੁੰਦੇ ਹਾਂ ਕਿ ਇਹਨਾਂ ਸੱਤ ਮੈਂਬਰਾਂ ਦੀ ਜਿਹੜੀ ਕਮੇਟੀ ਬਣਾਈ ਹੈ, ਉਹਦੇ ਵਿੱਚ ਬੀਬਾ ਸਤਵੰਤ ਕੌਰ ਜੀ ਨੂੰ ਤੁਸੀਂ ਪਾਇਆ। singhsahib ਜੀ, ਤੁਸੀਂ ਵੀ ਜਾਣਦੇ ਹੋ ਕਿ ਬੀਬਾ ਸਤਵੰਤ ਕੌਰ ਜੀ ਦਾ ਸਿੱਖ ਸੰਸਾਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਥਾਨ ਹੈ। ਕੌਮ ਉਹਨਾਂ ਦਾ ਬਹੁਤ ਸਨਮਾਨ ਇਸ ਕਰਕੇ ਕਰਦੀ ਹੈ ਕਿ ਉਹ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਨੇ।
ਤੇ ਉਹ ਐਜੂਕੇਸ਼ਨ ਡਾਇਰੈਕਟਰ ਵੀ ਨੇ, ਬੜੇ ਵਧੀਆ ਰੁਤਬੇ ਤੇ ਨੇ, ਤੇ ਤੁਸੀਂ ਇਹਨਾਂ ਦੋਸ਼ੀਆਂ ਦੇ ਵਿੱਚ ਉਹਨੂੰ ਸ਼ਾਮਲ ਕਿਉਂ ਕੀਤਾ? ਕਿਉਂ ਉਹਦਾ ਉਹਨਾਂ ਦਾ ਰੁਤਬਾ ਘਟਾਇਆ? ਉਹ ਵਧੀਆ ਰੁਤਬੇ ਦਿੱਤੇ ਨੇ। ਜਿਹੜਾ ਇਹ ਸੱਤ ਮੈਂਬਰੀ ਕਮੇਟੀ ਤੁਸੀਂ ਬਣਾਈ ਹੈ, ਤਾਂ ਬੀਐਲਓ ਬਲਾਕ ਲੈਵਲ ਆਫੀਸਰ ਦਾ ਕੰਮ ਹੈ, ਕਲਰਕਾਂ ਦਾ ਕੰਮ ਹੈ ਭਰਤੀ ਕਰਨ ਦਾ, ਵੋਟਾਂ ਬਣਾਉਣ ਦਾ। ਸੋ ਕਿਰਪਾ ਕਰਕੇ ਅਸੀਂ ਪੁਰਜੋਰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬੀਬਾ ਸਤਵੰਤ ਕੌਰ ਜੀ ਨੂੰ ਇਹਨਾਂ ਦੋਸ਼ੀਆਂ ਵਾਲੀ ਕਮੇਟੀ 'ਚ ਨਾ ਪਾਇਆ ਜਾਵੇ, ਕਮੇਟੀ ਰੱਦ ਕੀਤੀ ਜਾਵੇ। ਤੁਸੀਂ ਇਸ ਆਸ ਮਤ ਲਾਓ ਕਿ ਇਹ ਜਦੋਂ ਭਰਤੀ ਕਰਨ ਜਾਣਗੇ, ਕੋਈ ਵੀ ਗੁਰੂ ਦਾ ਸਿੱਖ, ਇਹ ਗੁਰੂ ਦੀ ਬੇਅਦਬੀ ਕਰਾਉਣ ਵਾਲੇ, ਇਹ ਡੇਰਾ ਪ੍ਰੇਮੀਆਂ ਦੇ ਹਮਾਇਤੀ, ਇਹ ਡੇਰਾ ਪ੍ਰੇਮੀਆਂ ਦੇ ਹੱਕ 'ਚ ਇਸ਼ਤਿਹਾਰ ਦੇਣ ਵਾਲੇ, ਇਹਨਾਂ ਦੇ ਕਹੇ ਤੋਂ ਕੌਣ ਭਰਤੀ ਹੋਊਗਾ? ਕੋਈ ਪਰਚੀ ਨਹੀਂ ਕਟਾਊਗਾ। ਕੋਈ ਸਿੱਖ ਜਿਹੜਾ ਗੁਰੂ ਦਾ ਸਿੱਖ ਆ, ਉਹ ਪਰਚੀ ਨਹੀਂ ਕਟਾਊਗਾ। ਜਿਹੜੇ ਕੋਈ ਘੋਨੇ ਮੋਨੇ ਝੋਨੇ ਪੰਜਾਬੀ ਪਾਰਟੀ ਵਾਲੇ, ਉਹ ਜ਼ਰੂਰ ਕਰਾ ਲੈਣਗੇ। ਕੀ ਤੁਸੀਂ ਚਾਹੁੰਦੇ ਹੋ ਕਿ ਬਾਦਲ ਦਲ ਹੀ ਮੁੜ ਕੇ ਸੁਰਜੀਤ ਹੋ ਜਾਵੇ? ਸੁਖਬੀਰ ਸਿੰਘ ਬਾਦਲ ਜਿਹਨੇ ਇੰਨੇ ਗੁਨਾਹ ਕੀਤੇ ਨੇ, ਤੁਹਾਡੇ ਸਾਹਮਣੇ ਮੰਨਿਆ, ਉਹੀ ਪ੍ਰਧਾਨ ਬਣ ਜਾਵੇ? ਫਿਰ ਜਿਸ ਤਰ੍ਹਾਂ ਦੀ ਤੁਸੀਂ ਕਮੇਟੀ ਬਣਾਈ ਹੈ, ਫਿਰ ਤਾਂ ਸੁਖਬੀਰ ਬਾਦਲ ਹੀ ਪ੍ਰਧਾਨ ਬਣੂਗਾ ਕਿ ਬਾਦਲ ਦਲ ਹੋਊਗਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ। singhsahib ਜੀ, ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਹੈ ਜੋ ਕਿ ਮੀਰੀ ਪੀਰੀ ਦੇ ਮਾਲਕ ਨੇ ਤੁਹਾਨੂੰ ਆਪ ਬਖਸ਼ਿਆ। ਜੇ ਤੁਸ-, ਤੁਸੀਂ ਉਸ ਸੁਨਹਿਰੀ ਮੌਕੇ ਦਾ ਫਾਇਦਾ ਉਠਾ ਲਓ, ਉਹ ਇਹ ਕਿ ਬਲਵਿੰਦਰ ਸਿੰਘ ਭੂੰਦੜ, ਹਰਜਿੰਦਰ ਸਿੰਘ ਧਾਮੀ, ਦਲਜੀਤ ਸਿੰਘ ਚੀਮਾ, ਜਿਹੜੇ ਕਿ ਇਹ ਆਪਣੇ ਦੋਸ਼ ਇਹਨਾਂ ਨੇ ਕਬੂਲ ਨਹੀਂ ਕੀਤੇ ਸੀ, ਉਦੋਂ ਝੂਠ ਬੋਲੇ ਸੀ, ਇਹਨਾਂ ਨੂੰ ਦੁਬਾਰਾ ਜਦੋਂ ਇਹ ਦੁਬਾਰਾ ਆਉਣਗੇ ਤੁਹਾਡੇ ਕੋਲੇ ਹੁਣ ਸਜ਼ਾ ਲਵਾ ਕੇ, ਇਹਨਾਂ ਨੂੰ ਦੁਬਾਰਾ ਫਾਲਨ ਕਰੋ, ਖੜੇ ਕਰੋ ਇਹਨਾਂ ਨੂੰ ਜਿਵੇਂ ਉੱਥੇ ਕਢਾਏ ਸੀ। ਪੁੱਛੋ ਵੀ ਤੁਸੀਂ ਸਾਡੇ ਹੁਕਮਾਂ ਦੀ ਤੋਹੀਨ ਕੀਤੀ ਸੀ, ਇਸ ਕਰਕੇ ਤੁਹਾਨੂੰ ਭੂੰਦੜ, ਧਾਮੀ, ਚੀਮਾ ਇਹਨਾਂ ਨੂੰ ਦੁਬਾਰਾ ਤਨਖਾਹੀਏ ਕਰਾਰ ਦਿਓ ਤੇ ਸਖਤ ਤੋਂ ਸਖਤ ਸਜ਼ਾ ਸੁਣਾਓ। ਇੱਕ ਗੱਲ ਹੋਰ ਕਿ ਸਮੁੱਚਾ ਸਿੱਖ ਸੰਸਾਰ ਤੁਹਾਡੇ ਉਹ ਦੋ ਦਸੰਬਰ ਵਾਲਾ ਫੈਸਲੇ ਤੋਂ ਜੋ ਸਜ਼ਾ ਤੁਸੀਂ ਸੁਖਬੀਰ ਬਾਦਲ ਨੂੰ ਲਾਈ ਸੀ, ਉਸ ਤੋਂ ਬਿਲਕੁਲ ਖੁਸ਼ ਨਹੀਂ, ਪ੍ਰਵਾਨ ਨਹੀਂ ਕੀਤਾ। ਬਗਾਵਤਾਂ ਹੋ ਰਹੀਆਂ ਨੇ ਤੁਹਾਡੇ ਖਿਲਾਫ, ਬਿਆਨ ਤੇ ਬਿਆਨ ਆ ਰਹੇ ਨੇ। ਪਰ ਅਸੀਂ ਤਾਂ ਤੁਹਾਨੂੰ ਬੇਨਤੀ ਕਰਾਂਗੇ ਕਿ ਜਦੋਂ ਸੁਖਬੀਰ ਬਾਦਲ ਜੋ ਤੁਸੀਂ ਸਜ਼ਾ ਲਾਈ ਹੈ ਲਾਈ ਹੈ ਉਹ ਪੂਰੀ ਕਰਕੇ ਦੁਬਾਰਾ ਆਵੇ ਕਿ ਮੈਨੂੰ ਦੋਸ਼ ਮੁਕਤ ਕਰੋ, ਤੁਸੀਂ ਫੈਸਲਾ ਕਰਿਓ। ਬੇਨਤੀ ਹੈ ਸਾਡੀ ਕਿ ਸੁਖਬੀਰ ਬਾਦਲ ਨੂੰ ਦੋਸ਼ ਮੁਕਤ ਨਹੀਂ ਨਾ ਕਰਿਓ, ਬਲਕਿ ਸਖਤ ਤੋਂ ਸਖਤ ਸਜ਼ਾ ਲਾਈ ਜਾਵੇ ਤਾਂ ਕਿ ਕੌਮ ਦੇ ਹਿਰਦੇ ਸ਼ਾਂਤ ਹੋ ਸਕਣ ਤੇ ਅਕਾਲ ਤਖਤ ਸਾਹਿਬ ਦਾ ਰੁਤਬਾ ਵੀ ਬਹਾਲ ਹੋਵੇ, ਤੁਹਾਡਾ ਆਪਣਾ ਵੀ ਰੁਤਬਾ ਜਿਹੜਾ ਹੈ ਉਹ ਬਹਾਲ ਹੋਵੇ। ਸਿੰਘ ਸਾਹਿਬ ਜੀ, ਨਹੀਂ ਤਾਂ ਫਿਰ ਤੁਹਾਡੇ ਇਹ ਹੁਕਮ ਗਿਆਨੀ ਗੁਰਬਚਨ ਸਿੰਘ ਦੇ ਹੁਕਮਾਂ ਵਾਲੇ ਹੀ ਸਿੱਧ ਹੋਣਗੇ, ਜੇ ਤੁਸੀਂ ਦੁਬਾਰਾ ਇਹਨਾਂ ਨੂੰ ਮੁੜ ਕੇ ਸਜ਼ਾ ਸਖਤ ਨਹੀਂ ਲਾਈ। ਇਸ ਤੋਂ ਬਾਅਦ ਹੋਰ ਕੋਈ ਬੇਨਤੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, ਦਰਦ ਏ ਕੌਮ, ਦਰਦ
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ Dard e quam ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।